ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਜਿਹੀ ਖਬਰ ਜਿਸ ਨੇ ਸਾਰਿਆਂ ਨੂੰ ਹੈਰਾਨ ਕੀਤਾ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਮਾਮਲਾ ਸਾਹਮਣੇ ਆ ਰਿਹਾ ਜਿਸ ਨੇ ਬਹੁਤ ਤੂਲ ਫੜਿਆ ਹੈ। ਕਿਹਾ ਜਾ ਰਿਹਾ ਕਿ ਇੱਕ advocate ਵੱਲੋਂ ਖੁਦ ਹੀ ਆਪਣੇ ਉੱਤੇ ਗੋਲੀ ਚਲਵਾਈ ਗਈ ਹੈ। ਦੱਸ ਦਈਏ, ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਦੱਸਿਆ ਜਾ ਰਿਹਾ ਖੁਦ ਤੇ ਹੀ ਗੋਲੀ ਚਲਾਉਣ ਵਾਲੇ advocate ਵਨੀਤ ਮਹਾਜਨ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਅੱਠ ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ ਭੇਜਿਆ ਦੋ ਦਿਨ ਦੀ ਜੁਡੀਸ਼ੀਅਲ ਤੇ। ਮਾਮਲਾ ਅੰਮ੍ਰਿਤਸਰ ਵਿੱਚ ਬੀਤੇ ਦਿਨੀ ਕਾਂਗਰਸੀ ਆਗੂ ਤੇ advocate ਵਨੀਤ ਮਹਾਜਨ ਤੇ ਚੱਲੀ ਗੋਲੀ ਨਾਲ ਜੁੜਿਆ ਹੈ, ਜਿਸ ਸੰਬੰਧੀ ਪੁਲਿਸ ਵੱਲੋਂ ਵਨੀਤ ਮਹਾਜਨ ਤੇ ਇਹ ਕਹਿ ਕੇ ਕੇਸ ਦਰਜ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਮੁੰਬਈ ਤੋਂ ਦੋ ਸ਼ੂਟਰ ਮੰਗਵਾ ਕੇ ਖੁਦ ਤੇ ਗੋਲੀ ਚਲਵਾ ਸੁਰੱਖਿਆ ਕਰਮਚਾਰੀ ਲੈਣ ਲਈ ਸਾਰਾ ਡਰਾਮਾ ਰਚਿਆ ਗਿਆ ਸੀ। ਅਤੇ ਅੱਜ ਪੁਲਿਸ ਵੱਲੋਂ advocate ਵਨੀਤ ਮਹਾਜਨ ਨੂੰ ਅਦਾਲਤ ਵਿੱਚ ਪੇਸ਼ ਕਰ ਅੱਠ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਕੋਰਟ ਵਿੱਚ ਬਹਿਸ ਤੋਂ ਬਾਅਦ ਸਿਰਫ ਦੋ ਦਿਨ ਦਾ ਜੁਡੀਸ਼ੀਅਲ ਰਿਮਾਂਡ ਹੀ ਮਿਲਿਆ। ਇਹ ਕਹਿਣਾ ਹੈ ਵਨੀਤ ਮਹਾਜਨ ਦੇ ਵਕੀਲ ਵਿਭੋਰ ਮਹਾਜਨ ਦਾ, ਜਿਨ੍ਹਾਂ ਨੇ ਦੱਸਿਆ ਕਿ ਪੁਲਿਸ ਦਾ ਪੱਖ ਕਮਜ਼ੋਰ ਹੋਣ ਦੇ ਚੱਲਦੇ ਉਹਨਾਂ ਨੂੰ ਫਿਲਹਾਲ ਰਿਮਾਂਡ ਨਹੀਂ ਮਿਲਿਆ ਹੈ, ਪਰ ਕੋਰਟ ਵੱਲੋਂ ਦੋ ਦਿਨ ਦੇ ਜੁਡੀਸ਼ੀਅਲ ਰਿਮਾਂਡ ਉੱਪਰ advocate ਵਨੀਤ ਮਹਾਜਨ ਨੂੰ ਭੇਜਿਆ ਗਿਆ। ਇਸ ਸੰਬੰਧੀ ਕਾਂਗਰਸੀ ਆਗੂ ਤੇ advocate ਵਨੀਤ ਮਹਾਜਨ ਨੇ ਦੱਸਿਆ ਕਿ ਸੱਚਾਈ ਜਲਦ ਸਾਹਮਣੇ ਆਵੇਗੀ, ਫਿਲਹਾਲ ਉਹ ਬੇਗੁਨਾਹ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਮਹਾਜਨ ਸਾਹਿਬ, ਕਿੰਨੀ ਕੁ ਸੱਚਾਈ ਹੈ ਜਿਸ ਕੇਸ 'ਚ ਤੁਹਾਨੂੰ ਅਰੈਸਟ ਕੀਤਾ ਗਿਆ, ਕਿੰਨੀ ਕੁ ਸੱਚਾਈ ਹੈਗੀ?
ਦੇਖੋ, ਸੱਚਾਈ ਬਹੁਤ ਜਲਦੀ ਸਾਹਮਣੇ ਆ ਜਾਏਗੀ।
ਅੱਛਾ ਜੀ।
ਹਾਂਜੀ।
ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਤੁਹਾਡੇ ਵੱਲੋਂ ਝੂਠਾ ਹੀ ਜਿਹੜਾ ਵਾ ਗਨ ਸ਼ਾਟ ਜਾਣ ਬੁੱਝ ਕੇ ਸਿਕਿਉਰਿਟੀ ਨੂੰ ਸੁਰੱਖਿਆ ਨੂੰ ਲੈ ਕੇ ਕਰਾਏ ਗਏ।
ਦੇਖੋ, ਮੈਂ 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 ਤੁਹਾਨੂੰ ਕਹਿ ਰਿਹਾ ਮੈਂ ਕਹਿ ਰਿਹਾ ਕਿ ਸੱਚਾਈ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਏਗੀ, ਪਰ ਮੈਂ ਬਿਲਕੁਲ ਬੇਗੁਨਾਹ ਹੈਗਾ।
ਬੇਗੁਨਾਹ ਜੇ ਤੁਸੀਂ? ਸਰ ਦੋ ਲਾਈਨਾਂ ਬੋਲ ਦੋ, ਤਾਰ ਹੈਗੀ। ਹਾਂਜੀ ਪ੍ਰਧਾਨ ਜੀ, ਅੱਜ ਅੱਜ ਕੀ ਆ ਸਾਰਾ ਜੀ?
ਵਿਭੋਰ ਜੀ।
ਇੱਧਰ ਕਰ ਯਾਰ ਲੱਗੇ।
ਹਾਂਜੀ ਹਾਂਜੀ।
ਹਾਂਜੀ, ਅੱਜ ਵਨੀਤ ਮਹਾਜਨ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ, ਕੀ ਹੈਗਾ ਜੀ ਸਰ?
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ, ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ ਦੋ ਦਿਨ ਵਾਸਤੇ।
ਅੱਛਾ ਜੀ। ਦੋ ਦਿਨ ਵਾਸਤੇ ਭੇਜ।
ਤੁਸੀਂ ਦੱਸੋ ਜੀ ਬਾਕੀ ਬਾਕੀ ਤੁਸੀਂ।
ਹਾਂਜੀ ਸਰ, ਆਪਣਾ ਨਾਮ?
ਅੱਜ ਸ਼੍ਰੀ ਵਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ, ਤੇ ਪੁਲਿਸ ਵੱਲੋਂ ਅੱਠ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਹਾਂਜੀ। ਓਕੇ ਜੀ। ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ ਜਿਹਨੇ ਗਨ ਸ਼ਾਟਸ ਕੀਤੇ ਸੀਗੇ, ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ।
ਓਕੇ।
ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਉੱਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆਂ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ। ਸਰ
ਇਹ ਕਿੰਨੀ ਕੁ ਸੱਚਾਈ ਹੈ ਇਹਦੇ 'ਚ ਕਿ ਜਿਹੜੀ ਗਨ ਸ਼ੋਟ ਹੈ ਇਹਨਾਂ ਕੋਲ ਜਾਣਬੁੱਝ ਕੇ ਕਰਵਾਈ ਗਈ, ਇਹਨਾਂ ਵੱਲੋਂ ਕਰਵਾਈ ਗਈ?
sir as of now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ, thank you sir.
Right sir, thank you.